Jalandhar ਪੁਲਿਸ ਨੇ ਨਜਾਇਜ਼ ਸ਼ਰਾਬ ਤੇ ਸ਼ਿਕੰਜਾ ਕੱਸਦੇ ਹੋਏ ਸ਼ਹਿਰ 'ਚ 30 ਪੇਟੀਆਂ ਨਜਾਇਜ਼ ਸ਼ਰਾਬ ਕੀਤੀ ਬਰਾਮਦ। ਜਾਣਕਾਰੀ ਦਿੰਦੇ ਹੋਏ Jalandhar police leather complex ਬਸਤੀ ਬਾਵਾ ਖੇਲ ਪੁਲਿਸ ਨੇ ਸ਼ਹਿਰ 'ਚ ਜਾਂਚ ਕਰਦਿਆਂ ਦੋ ਮੁਲਜ਼ਮਾਂ ਕੋਲੋਂ 90,000 ਮਿਲੀਲੀਟਰ ਸ਼ਰਾਬ ਕੀਤੀ ਬਰਾਮਦ, ਜਿਨ੍ਹਾਂ ਦੀ ਪਹਿਚਾਣ ਜੋਗਿੰਦਰਪਾਲ ਪੁੱਤਰ ਦਰਸ਼ਨ ਲਾਲ ਵਾਸੀ Jalandhar ਵਜੋਂ ਹੋਈ ਹੈ। ਇਸੇ ਤਰ੍ਹਾਂ ਕਾਰਵਾਈ ਕਰਦਿਆਂ Jalandhar ਪੁਲਿਸ ਨੇ ਸ਼ਰਾਬ ਦੇ ਤਸਕਰ ਪ੍ਰਿੰਸ ਪੂਰੇਵਾਲ ਪੁੱਤਰ ਬਲਵੰਤ ਸਿੰਘ ਰਾਜਾ ਗਾਰਡਨ ਕੋਲੋਂ 20 ਪੇਟੀਆਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ। ਕਾਰਵਾਈ ਦੌਰਾਨ ਪੁਲਿਸ ਨੇ ਦੱਸਿਆ ਕਿ ਮੁਲਜ਼ਮਾਂ ਖਿਲਾਫ ਪਹਿਲਾਂ ਹੀ 5 ਕੇਸ ਦਰਜ ਹਨ। Jalandhar ਪੁਲਿਸ ਨੇ ਮੁਲਜ਼ਮਾਂ ਖਿਲਾਫ FIR ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਇਸ ਮਾਮਲੇ ਦੀ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ। Bureau report, Jalandhar Breeze TV.
ਮਾਨਯੋਗ ਕਮਿਸ਼ਨਰ ਆਫ ਪੁਲਿਸ Jalandhar ਦੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਇਲੀਗਲ ਐਕਟੀਵਿਟੀਜ਼, ਉਸ ਦੇ ਵਿੱਚ ਅਸੀਂ ਇੱਕ ਜਿਹੜਾ ਸ਼ਰਾਬ ਤਸਕਰ ਹੈ, ਉਹਨੂੰ ਅਰੈਸਟ ਕਰਕੇ ਉਸ ਪਾਸੋਂ ਟੋਟਲ 120 ਬੋਟਲਸ, ਜਿਨ੍ਹਾਂ ਵਿੱਚੋਂ 72 ਬੋਟਲਸ ਜਿਹੜੀਆਂ ਹੈਗੀਆਂ ਰਾਇਲ ਸਟੈਗ ਦੀਆਂ ਤੇ ਜਿਹੜੀਆਂ 48 ਬੋਟਲਸ ਹੈਗੀਆਂ Punjab ਕਲੱਬ ਕਿੰਗ ਵਿਸਕੀ ਦੀਆਂ, ਟੋਟਲ 120 ਬੋਟਲਸ ਹੈ ਰਿਕਵਰ ਕੀਤੀਆਂ ਨੇ। ਜੋ ਦੋਸ਼ੀ ਦੀ ਪਹਿਚਾਣ ਆ, ਉਹ ਜੋਗਿੰਦਰਪਾਲ ਪੁੱਤਰ ਦਰਸ਼ਨ ਲਾਲ, ਵਾਸੀ ਤਾਰਾ ਸਿੰਘ ਐਵਨਿਊ Jalandhar ਵਜੋਂ ਹੈਗੀ ਹੈ, ਜਿਸ ਦੇ ਖਿਲਾਫ ਮੁਕੱਦਮਾ ਨੰਬਰ 7 2025 61 14 ਐਕਸਾਈਜ਼ ਐਕਟ ਤਹਿਤ ਦਰਜ ਕੀਤਾ ਗਿਆ ਤੇ ਇਸ ਤੇ ਪਹਿਲਾਂ ਵੀ ਐਕਸਾਈਜ਼ ਐਕਟ ਤੇ ਮੁਕੱਦਮੇ ਦਰਜ ਹੈ ਤੇ ਹੋਰ ਤਫਤੀਸ਼ ਦੇ ਦੌਰਾਨ ਇਸ ਤੇ ਵਿਚਾਰਿਆ ਜਾਊਗਾ।
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਕਮਿਸ਼ਨਰ ਪੁਲਿਸ Jalandhar, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਸ਼ਰਾਬ ਦਾ ਧੰਦਾ ਕਰਦੇ ਉਹਨਾਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਜਿਹਦੇ ਚੱਲਦਿਆਂ ਸਾਡੇ ਸੀ ਇੰਸਪੈਕਟਰ ਸੁਰਿੰਦਰ ਕੁਮਾਰ ਦੀ ਪੁਲਿਸ ਪਾਰਟੀ ਨੇ ਨਾਖਾਂ ਵਾਲੇ ਬਾਗ ਦੇ ਨੇੜੇ ਇੱਕ ਸਵਿਫਟ ਕਾਰ, ਜਿਹਦੇ ਵਿੱਚ 20 ਪੇਟੀਆਂ ਸੰਤਰਾ ਮਾਰਕਾ ਸ਼ਰਾਬ ਜਿਹੜੀ ਰਿਕਵਰ ਕੀਤੀ ਅਤੇ ਦੋਸ਼ੀ ਜਿਹੜਾ ਪ੍ਰਿੰਸ, ਉਹਦੇ ਖਿਲਾਫ ਥਾਣਾ ਭਾਰਗੋ ਕੈਂਪ ਵਿਖੇ ਕੇਸ ਰਜਿਸਟਰ ਕੀਤਾ ਗਿਆ। ਇਹ ਤੋਂ ਅੱਗੇ ਵੀ ਤਫਤੀਸ਼ ਚੱਲ ਰਹੀ ਹੈ ਵੀ ਇਹ ਕਿੱਥੋਂ ਲੈ ਕੇ ਆਇਆ ਸੀ ਔਰ ਇਸ ਵਿਅਕਤੀ ਖਿਲਾਫ ਪਹਿਲਾਂ ਵੀ ਤਿੰਨ ਚਾਰ ਮੁਕੱਦਮੇ ਦਰਜ ਨੇ।